Punjabi ਸੁਪਰਸਟਾਰ Diljitdosanjh ਦੇ ਨਾਲ ਜੁੜੀ ਕਿਸੇ ਵੀ ਅਪਡੇਟ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਬੇਤਾਬ ਰਹਿੰਦੇ ਨੇ, ਫਿਰ ਭਾਵੇਂ ਉਹ Diljitdosanjh ਦੀ ਫੋਟੋ ਹੋਵੇ ਜਾਂ ਫਿਰ ਕੋਈ ਖਾਸ ਪ੍ਰੋਜੈਕਟ। ਹੁਣ Diljitdosanjh ਤੇ Amritmaan ਇਕੱਠਿਆਂ collab ਕੀਤਾ ਆਪਣਾ ਇੱਕ ਵੱਡਾ ਗਾਣਾ Tension ਲੈ ਕੇ ਆਏ ਨੇ। ਇਸ ਗੀਤ ਨੇ ਰਿਲੀਜ਼ ਹੁੰਦਿਆਂ ਹੀ ਚਾਰੇ ਪਾਸੇ ਧੁੰਮਾਂ ਪਾ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੇਸੀ ਰੌਕ ਸਟਾਰ ਦਾ ਰੁਤਬਾ ਹਾਸਲ ਕਰ ਚੁੱਕੇ Diljitdosanjh ਦੇ ਵੱਲੋਂ ਆਪਣੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਗੀਤ ਨੂੰ ਰਿਲੀਜ਼ ਕੀਤਾ ਗਿਆ ਹੈ। ਇਸ ਗਾਣੇ ਨੂੰ Diljitdosanjh ਦੇ ਵੱਲੋਂ ਗਾਇਆ ਗਿਆ ਹੈ ਅਤੇ ਇਸ ਗੀਤ ਦੇ ਬੋਲ Amritmaan ਦੇ ਵੱਲੋਂ ਲਿਖੇ ਗਏ ਨੇ। ਇਸ ਗਾਣੇ ਦਾ ਸੰਗੀਤ ਦੀਪ ਜੰਡੂ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ Diljitdosanjh ਅਤੇ Amritmaan ਪਹਿਲਾਂ ਵੀ ਇਕੱਠੇ ਕੰਮ ਕਰ ਚੁੱਕੇ ਨੇ ਅਤੇ ਦੋਵਾਂ ਦੀ ਜੋੜੀ ਨੇ ਕਾਫੀ ਹਿੱਟ ਗਾਣੇ ਵੀ ਦਿੱਤੇ ਨੇ ਅਤੇ Amritmaan ਦੇ ਕਰੀਅਰ ਦਾ ਲਿਖਿਆ ਹੋਇਆ ਪਹਿਲਾ ਗੀਤ ਵੀ Diljitdosanjh ਨੇ ਹੀ ਗਾਇਆ ਸੀ। ਪੰਜਾਬੀ ਸੁਪਰਸਟਾਰ Diljitdosanjh ਦੇ ਨਾਲ ਜੁੜੀ ਕਿਸੇ ਵੀ ਅਪਡੇਟ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਬੇਤਾਬ ਰਹਿੰਦੇ ਨੇ, ਫਿਰ ਭਾਵੇਂ ਉਹ Diljitdosanjh ਦੀ ਫੋਟੋ ਹੋਵੇ ਜਾਂ ਫਿਰ ਕੋਈ ਖਾਸ ਪ੍ਰੋਜੈਕਟ। ਹੁਣ Diljitdosanjh ਤੇ Amritmaan ਇਕੱਠਿਆਂ collab ਕੀਤਾ ਆਪਣਾ ਇੱਕ ਵੱਡਾ ਗਾਣਾ Tension ਲੈ ਕੇ ਆਏ ਨੇ। ਇਸ ਗੀਤ ਨੇ ਰਿਲੀਜ਼ ਹੁੰਦਿਆਂ ਹੀ ਚਾਰੇ ਪਾਸੇ ਧੁੰਮਾਂ ਪਾ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੇਸੀ ਰੌਕ ਸਟਾਰ ਦਾ ਰੁਤਬਾ ਹਾਸਲ ਕਰ ਚੁੱਕੇ Diljitdosanjh ਦੇ ਵੱਲੋਂ ਆਪਣੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਗੀਤ ਨੂੰ ਰਿਲੀਜ਼ ਕੀਤਾ ਗਿਆ ਹੈ। ਇਸ ਗਾਣੇ ਨੂੰ Diljitdosanjh ਦੇ ਵੱਲੋਂ ਗਾਇਆ ਗਿਆ ਹੈ ਅਤੇ ਇਸ ਗੀਤ ਦੇ ਬੋਲ Amritmaan ਦੇ ਵੱਲੋਂ ਲਿਖੇ ਗਏ ਨੇ। ਇਸ ਗਾਣੇ ਦਾ ਸੰਗੀਤ ਦੀਪ ਜੰਡੂ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ Diljitdosanjh ਅਤੇ Amritmaan ਪਹਿਲਾਂ ਵੀ ਇਕੱਠੇ ਕੰਮ ਕਰ ਚੁੱਕੇ ਨੇ ਅਤੇ ਦੋਵਾਂ ਦੀ ਜੋੜੀ ਨੇ ਕਾਫੀ ਹਿੱਟ ਗਾਣੇ ਵੀ ਦਿੱਤੇ ਨੇ ਅਤੇ Amritmaan ਦੇ ਕਰੀਅਰ ਦਾ ਲਿਖਿਆ ਹੋਇਆ ਪਹਿਲਾ ਗੀਤ ਵੀ Diljitdosanjh ਨੇ ਹੀ ਗਾਇਆ ਸੀ। ਪੰਜਾਬੀ ਸੁਪਰਸਟਾਰ Diljitdosanjh ਦੇ ਨਾਲ ਜੁੜੀ ਕਿਸੇ ਵੀ ਅਪਡੇਟ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਬੇਤਾਬ ਰਹਿੰਦੇ ਨੇ, ਫਿਰ ਭਾਵੇਂ ਉਹ Diljitdosanjh ਦੀ ਫੋਟੋ ਹੋਵੇ ਜਾਂ ਫਿਰ ਕੋਈ ਖਾਸ ਪ੍ਰੋਜੈਕਟ। ਹੁਣ Diljitdosanjh ਤੇ Amritmaan ਇਕੱਠਿਆਂ collab ਕੀਤਾ ਆਪਣਾ ਇੱਕ ਵੱਡਾ ਗਾਣਾ Tension ਲੈ ਕੇ ਆਏ ਨੇ। ਇਸ ਗੀਤ ਨੇ ਰਿਲੀਜ਼ ਹੁੰਦਿਆਂ ਹੀ ਚਾਰੇ ਪਾਸੇ ਧੁੰਮਾਂ ਪਾ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੇਸੀ ਰੌਕ ਸਟਾਰ ਦਾ ਰੁਤਬਾ ਹਾਸਲ ਕਰ ਚੁੱਕੇ Diljitdosanjh ਦੇ ਵੱਲੋਂ ਆਪਣੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਗੀਤ ਨੂੰ ਰਿਲੀਜ਼ ਕੀਤਾ ਗਿਆ ਹੈ। ਇਸ ਗਾਣੇ ਨੂੰ Diljitdosanjh ਦੇ ਵੱਲੋਂ ਗਾਇਆ ਗਿਆ ਹੈ ਅਤੇ ਇਸ ਗੀਤ ਦੇ ਬੋਲ Amritmaan ਦੇ ਵੱਲੋਂ ਲਿਖੇ ਗਏ ਨੇ। ਇਸ ਗਾਣੇ ਦਾ ਸੰਗੀਤ ਦੀਪ ਜੰਡੂ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ Diljitdosanjh ਅਤੇ Amritmaan ਪਹਿਲਾਂ ਵੀ ਇਕੱਠੇ ਕੰਮ ਕਰ ਚੁੱਕੇ ਨੇ ਅਤੇ ਦੋਵਾਂ ਦੀ ਜੋੜੀ ਨੇ ਕਾਫੀ ਹਿੱਟ ਗਾਣੇ ਵੀ ਦਿੱਤੇ ਨੇ ਅਤੇ Amritmaan ਦੇ ਕਰੀਅਰ ਦਾ ਲਿਖਿਆ ਹੋਇਆ ਪਹਿਲਾ ਗੀਤ ਵੀ Diljitdosanjh ਨੇ ਹੀ ਗਾਇਆ ਸੀ। ਪੰਜਾਬੀ ਸੁਪਰਸਟਾਰ Diljitdosanjh ਦੇ ਨਾਲ ਜੁੜੀ ਕਿਸੇ ਵੀ ਅਪਡੇਟ ਦੇ ਲਈ ਉਹਨਾਂ ਦੇ ਫੈਨਸ ਹਮੇਸ਼ਾ ਬੇਤਾਬ ਰਹਿੰਦੇ ਨੇ, ਫਿਰ ਭਾਵੇਂ ਉਹ Diljitdosanjh ਦੀ ਫੋਟੋ ਹੋਵੇ ਜਾਂ ਫਿਰ ਕੋਈ ਖਾਸ ਪ੍ਰੋਜੈਕਟ। ਹੁਣ Diljitdosanjh ਤੇ Amritmaan ਇਕੱਠਿਆਂ collab ਕੀਤਾ ਆਪਣਾ ਇੱਕ ਵੱਡਾ ਗਾਣਾ Tension ਲੈ ਕੇ ਆਏ ਨੇ। ਇਸ ਗੀਤ ਨੇ ਰਿਲੀਜ਼ ਹੁੰਦਿਆਂ ਹੀ ਚਾਰੇ ਪਾਸੇ ਧੁੰਮਾਂ ਪਾ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੇਸੀ ਰੌਕ ਸਟਾਰ ਦਾ ਰੁਤਬਾ ਹਾਸਲ ਕਰ ਚੁੱਕੇ Diljitdosanjh ਦੇ ਵੱਲੋਂ ਆਪਣੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਗੀਤ ਨੂੰ ਰਿਲੀਜ਼ ਕੀਤਾ ਗਿਆ ਹੈ। ਇਸ ਗਾਣੇ ਨੂੰ Diljitdosanjh ਦੇ ਵੱਲੋਂ ਗਾਇਆ ਗਿਆ ਹੈ ਅਤੇ ਇਸ ਗੀਤ ਦੇ ਬੋਲ Amritmaan ਦੇ ਵੱਲੋਂ ਲਿਖੇ ਗਏ ਨੇ। ਇਸ ਗਾਣੇ ਦਾ ਸੰਗੀਤ ਦੀਪ ਜੰਡੂ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ diljitdosanjh ਅਤੇ amritmaan ਪਹਿਲਾਂ ਵੀ ਇਕੱਠੇ ਕੰਮ ਕਰ ਚੁੱਕੇ ਨੇ ਅਤੇ ਦੋਵਾਂ ਦੀ ਜੋੜੀ ਨੇ ਕਾਫੀ ਹਿੱਟ ਗਾਣੇ ਵੀ ਦਿੱਤੇ ਨੇ ਅਤੇ amritmaan ਦੇ ਕਰੀਅਰ ਦਾ ਲਿਖਿਆ ਹੋਇਆ ਪਹਿਲਾ ਗੀਤ ਵੀ diljitdosanjh ਨੇ ਹੀ ਗਾਇਆ ਸੀ।